ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਨੰਬਰ ਲੱਗਿਆ ਲੇਜ਼ਰ ਕਰਾਹ ਦਾ ਤੇ ਤੂੜੀ ਵਾਲੀਆਂ ਮਸ਼ੀਨਾਂ ਦਾ ਫਾਈਨਲੀ ਕੰਮ ਡਨ ਹੋ ਗਿਆ ਜੀ। ਤੇ ਦੋਵੇਂ ਮਸ਼ੀਨਾਂ ਰੈਡੀ ਆ ਪੂਰੀਆਂ। ਤੇ PTO shaft ਇਹਦੀ ਆ ਜਾਣੀ ਹੈ ਤਕਰੀਬਨ ਪਹਿਲੇ ਹਫ਼ਤੇ ਦੇ ਵਿੱਚ। ਤੇ ਲੇਜ਼ਰ ਕਰਾਹ ਦੇ ਸਟਿੱਕਰ ਵਗੈਰਾ ਜਿਹੜੇ ਭੇਜੇ ਤੇ ਉੱਥੋਂ ਵੀਰ ਨੇ, ਤੇ ਉਹ ਅਸੀਂ ਲਾਤੇ ਇਹਦੇ ਤੇ, ਲੇਜ਼ਰ ਤੇ। ਤੇ ਬਾਕੀ ਬੈਰਿੰਗ ਅਸੈਂਬਲੀ ਜਿਹੜੀ ਪੱਟ ਰਹੇ ਆ, ਗੋਗੀ ਵੀਰ ਉੱਧਰ ਫੋਰਮੈਨ ਸਾਹਿਬ ਲੱਗੇ ਹੋਏ ਆ, ਸੋ ਤੁਹਾਡੀ ਗੱਲਬਾਤ ਕਰਾਉਣੇ ਆ। ਹਾਂਜੀ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਦਿਖਾ ਦੇ ਕਿ ਮੇਰਾ ਵੀਰ, ਦੇਖ ਲਿਆ ਕਰੋ ਬਾਈ ਧਿਆਨ ਨਾਲ। ਬੁਰਾ ਹਾਲ ਹੈ, ਜਰੇ ਲੱਗੀ ਪਈ ਆ।
ਜਰੇ ਲੱਗੀ ਬੈਰਿੰਗਾਂ ਨੂੰ।
ਗਰੀਸ ਹੈ।
ਇਹ ਬਾਈ ਪਿਛਲੇ ਸੀਜ਼ਨ ਲਿਆਂਦਾ ਤਾਂ ਆਪਾਂ ਨੇ, ਜਦੋਂ ਸੀਜ਼ਨ ਐਂਡ ਜਾ ਹੋ ਚੱਲਿਆ ਤਾਂ, ਤੇ ਉਸ ਤੋਂ ਬਾਅਦ ਹੁਣ ਐਤਕੀ ਸੀਜ਼ਨ ਹਲੇ ਸ਼ੁਰੂ ਹੋਣਾ ਤੇ ਅਸੀਂ ਆਉਂਦੀ ਸਾਰ ਪੱਟ ਲਿਆ ਪਹਿਲਾਂ ਹਨਾ, ਇਹ ਮਤਲਬ ਮਾੜਾ ਮੋਟਾ ਚਲਾਇਆ ਹੈ।
ਕੰਪਨੀ ਵਾਲੇ ਤਾਂ ਇੱਕ ਉਂਗਲੀ ਲਪੇਟ ਕੇ ਲਾ ਦਿੰਦੇ ਆ ਬੈਰਿੰਗਾਂ ਨੂੰ।
ਗੱਲ ਸਹੀ ਹੈ ਜੀ ਤੇਰੀ।
ਆ ਦੇਖ ਹੁਣ ਤੇਰੇ ਸਾਹਮਣੇ ਕਿਆ ਨਿਕਲਦਾ।
ਇਹ ਹੁਣ ਧੋ ਕੇ ਪਤਾ ਚੱਲੂਗਾ ਨਾ ਵੀ ਇਹ ਠੀਕ ਹੈ ਕਿ ਖਰਾਬ ਹੈ, ਹਨਾ?
ਮੈਨੂੰ ਤਾਂ ਖਰਾਬ ਹੀ ਲੱਗਦਾ।
ਇਹ ਹੁਣ ਪੱਟਦੇ ਪੱਟਦੇ ਵੀ ਤੇ ਇਹਦੀ ਹਾਲਤ ਖਰਾਬ।
ਦੇਖ ਲੈ ਇਹਨਾਂ ਵਿੱਚੋਂ ਕਿਆ ਨਿਕਲਦਾ।
ਹਾਂ, ਜਿਹੜੇ ਆਹ
ਬਸ ਇਹ ਵੀ ਬੈਰਿੰਗ ਆ ਵੀ ਖਤਮ ਆ। ਉਂਗਲੀਆਂ ਲਾ ਲਾ ਕੇ ਲਾਇਆ ਵਾ ਗਰੀਸ ਬਸ।
ਸਾਲਾ ਇਹਨੇ ਜਮਾ ਹੀ ਦੱਸ ਹਨਾ, ਗਰੀਸ ਦੀ ਵੀ ਕੀ ਹਾਲਤ ਹੋਈ ਵੀ, ਜਿਵੇਂ ਫੂਕ ਗਿਆ ਹੁੰਦਾ, ਇੰਨਾ ਦਾ ਸੁਕਾ ਦੇ ਪਰ ਇਹ।
ਯਾਰ, ਇਹਦੇ ਪਰ ਤਾਂ ਕੋਈ ਲੋਡ ਵੀ ਨਹੀਂ, ਇਹਨੇ ਤਾਂ ਬਸ ਮਾੜਾ ਜਿਹਾ ਹੀ ਉੱਪਰ ਥੱਲੇ ਕਰਨਾ ਹੈ। ਕਿੰਨਾ ਕੁ ਇਹ ਸਾਰਾ ਦਾ ਗੇੜਾ ਆਉਂਦਾ ਵੀ ਨਹੀਂ।
ਵੀ ਜਾਣੀ ਇਹ ਚੀਜ਼ਾਂ ਦੇ ਵਿੱਚ ਗਰੀਸ ਆਪਣਾ ਬੰਦਾ ਆਪ ਭਰੇ, ਆਪ ਭਰੇ ਹਨਾ।
ਬੰਦਾ ਆਪ ਚੈੱਕ ਕਰੇ।
ਇਹਦੇ ਚ ਕਿਤੇ ਸੁਰਾਖ ਵੀ ਨਹੀਂ ਨਾ ਇਹ 'ਚ, ਜਿਵੇਂ ਅੰਦਰਲੇ ਬੈਰਿੰਗ ਨੂੰ ਗਰੀਸ ਪਾਉਣਾ ਜੇ।
ਕੋਈ ਸੁਰਾਖ ਨਹੀਂ ਹੈਗਾ।
ਫਿਰ ਇਹਦੇ ਚ ਗਰੀਸ ਪੱਟ ਕੇ ਪਊਗਾ।
ਪੱਟ ਕੇ ਪਊਗਾ।
ਇਹਦੇ ਵਿੱਚ ਫਿਰ ਇਹਨਾਂ ਨੂੰ ਨਿੱਪਲ ਦੇਣਾ ਚਾਹੀਦਾ ਹਨਾ।
ਉਰੇ ਨਿੱਪਲ ਚਾਹੀਦਾ।
ਇਹਦੇ ਵਿੱਚ ਇੱਥੇ ਨਿੱਪਲ ਦੇਣਾ ਚਾਹੀਦਾ ਤਾਂ ਕਿ ਜਿਹੜਾ ਆਹ ਬੈਰਿੰਗ ਚ ਨੂੰ ਵੀ ਗਰੀਸ ਆ ਸਕੇ, ਇਹ ਵਾਲੇ ਬੈਰਿੰਗ ਨੂੰ। ਹੁਣ ਅਗਲੇ ਨੂੰ ਤਾਂ ਬੰਦਾ ਚੱਲ ਢੱਕਣ ਕੱਪ ਖੋਲ ਕੇ ਬਾਹਰ ਤੇ ਭਰ ਦੂਗਾ।
ਹਾਂ, ਉਹ ਤਾਂ ਚੱਲ ਭਰ ਦੂਗਾ।
ਇਹ ਇਹਦੇ ਤੱਕ ਨਹੀਂ ਨਾ ਪਹੁੰਚਣਾ।
ਕੱਪ ਖੋਲ ਕੇ ਵੀ ਚਲੇ ਜਾਊਗਾ, ਅੰਦਰੇ ਤੱਕ ਵੀ ਚਲੇ ਜਾਊਗਾ, ਕੱਪ ਨਾਲ ਵੀ ਚਲੇ ਜਾਊਗਾ। ਪਰ ਐਂ ਆ ਨਾ ਵੀ ਕੰਪਨੀ ਨੂੰ ਮਾੜਾ ਮੋਟਾ ਦੇਖਣਾ ਚਾਹੀਦਾ, ਚੀਜ਼ ਲਾ ਅਗਲੇ ਨੇ ਪੈਸੇ ਲਾਉਣੇ, ਹਰੇਕ ਚੀਜ਼ ਅਗਲਾ ਲਾਉਂਦਾ ਹੈ।
ਸਹੀ ਗੱਲ।
ਤਾਂ ਗਰੀਸ ਤਾਂ ਪਾਉਣਾ ਚਾਹੀਦਾ ਪੂਰਾ।
ਇਹ ਹੁਣ ਪੂਲਰ ਨਾਲ ਪੱਟਿਆ ਨਾ।
ਕੂਲਰ ਨਾਲ ਪੱਟਿਆ। ਦੱਸੋ। ਹੁਣ ਦੋ ਸੀਜ਼ਨਾਂ 'ਚ ਦੱਸ ਕਿਆ ਹੋਇਆ ਇੰਨੀ ਛੇਤੀ ਇਹਨਾਂ ਕਿਹੜਾ ਇਹਨਾਂ ਪਰ ਲੋਡ।
ਤਾਂ ਹੀ ਗੋਗੀ ਸੱਚਾ ਬੋਲਦਾ, ਤਾਂ ਹੀ ਗੋਗੀ ਸੱਚਾ ਬੋਲਦਾ, ਤਾਂ ਹੀ ਕਹਿੰਦੇ ਗੋਗੀ ਗਾਲਾਂ ਕੱਢਦਾ ਹਨਾ। ਗੋਗੀ ਤਾਂ ਗਾਲਾਂ ਕੱਢੂਗਾ ਹੀ।
ਕੱਢੂਗਾ ਹੀ, ਬੁਰੀ ਹਾਲਤ।
ਜਦੋਂ ਬੁਰੀ ਹਾਲਤ। ਸੋ ਗੋਗੀ ਬਾਈ ਨੇ ਕੱਲ ਜਿਹੜੇ ਸਟਿੱਕਰਾਂ ਦੇਖੋ ਲਾਤੇ, ਗੋਗੀ ਨੇ ਵਧੀਆ ਗੱਲਬਾਤ ਬਣਾਤੀ ਪੂਰੀ ਕਰਾ ਦੀ। ਪੇਂਟ ਦਾ ਫਿਰ ਗੋਗੀ ਕੈਂਸਲ ਕਰਤਾ ਨਾ ਕੰਮ। ਠੀਕ ਆ, ਰੰਗ ਰੁੰਗ ਤੋਂ ਤਾਂ ਸੁਥਰਾ ਹੈ, ਕੁਛ ਨਹੀਂ, ਚੀਜ਼ਾਂ ਚੱਲਦੀਆਂ ਹੁੰਦੀਆਂ ਐਵੇਂ ਤਾਂ ਫਿਰ ਰੰਗ ਉਤਰਦਾ ਹੀ ਹੈ ਕਿ ਨਹੀਂ? ਫਜ਼ੂਲ ਖਰਚੇ ਜਿੰਨਾ ਮਰਜ਼ੀ ਕਰ ਲਈਏ ਤਾਂ। ਹੁਣ ਆਹ ਇੱਧਰਲਾ ਵੀ ਆਇਆ ਕੁਛ ਆ ਹਨਾ।
ਇਹਨੂੰ ਖੋਲ ਕੇ ਦੇਖਦੇ।
ਇਹ ਵੀ ਖੋਲ ਕੇ ਦੇਖ ਹੋਊਗਾ। ਉਹ ਬੈਰਿੰਗ ਧੋ ਹੋਣਗੇ ਗੋਗੀ, ਉਹਨਾਂ ਨੂੰ ਧੋ ਲਾ ਬੈਰਿੰਗਾਂ ਨੂੰ ਦੂਜਿਆਂ ਨੂੰ। ਇਹ ਤਾਂ ਕੰਮ ਖਰਾਬ ਆ ਨਾ ਜੀ, ਆ ਵੀ ਸਾਲਾ ਟਾਈਟ ਜਿਹਾ ਹੋਇਆ ਵਾ ਲੱਗਦਾ ਹਨਾ। ਊਂ ਵੈਸੇ ਸਾਈਜ਼ ਠੀਕ ਹੈ, ਇਹੋ ਜਿਹੀ ਗੱਲ ਨਹੀਂ ਵੀ ਸਾਈਜ਼ ਤਾਂ ਠੀਕ ਹੈ ਨਾ।
ਇਹ ਤਾਂ ਕਰਤਾ ਮੈਂ ਗਰੀਸ।
ਅੱਛਾ, ਤਾਂ ਹੀ ਟਾਈਟ ਹੈ ਨਾ।
ਇਹ ਤਾਂ ਫਿੱਟ ਕਰਤੀ।
ਇਹ ਪੱਟੇ ਕੇ ਆਇਆ ਬਸ ਕੱਪ ਖੋਲ ਕੇ ਗਰੀਸ ਇੱਥੇ ਨੂੰ ਨਹੀਂ?
ਹਾਂ, ਪੱਟ ਕੇ।
ਅੱਛਾ, ਪੱਟ ਕੇ ਦੇ ਦੇਣਾ।
ਇਹ ਤਾਂ ਠੀਕ ਲੱਗਦਾ ਕੁਛ ਹਾਲਤ ਇਹਦੀ ਤਾਂ।
ਗਰੀਸ ਵੀ ਦੂਆ ਸਾਲਾ ਫਰੋਜੀ ਜਿਹੇ ਰੰਗ ਦਾ ਹਨਾ।
ਹੈ ਤਾਂ ਫਰੋਜੀ ਰੰਗ ਦਾ, ਪਰ ਵਿੱਚ ਤਾਂ ਕਾਲਾ ਹੋਇਆ ਪਿਆ।
ਦੱਸ ਸਾਲਾ ਕਿਹੜਾ ਓਵਰਹੀਟ ਤੇ ਚੱਲ ਗਏ ਇਹ। ਸਿਰਫ ਆ ਇੰਨਾ ਇੰਨਾ ਕੁ ਹਿੱਲਣਾ ਹੁੰਦਾ ਇਹਨੇ, ਇੰਨਾ ਇੰਨਾ ਕੁ ਹਨਾ।
ਇੰਨਾ ਕੁ ਹਿੱਲਣਾ ਹੁੰਦਾ ਯਾਰ, ਜਰੇ ਨਹੀਂ ਸਾਫ਼ ਕਰਦੇ, ਐਹੀਂ ਬੈਰਿੰਗ ਠੋਕੀ ਜਾਂਦੇ ਆ।
ਐਂ ਬੈਰਿੰਗ ਠੋਕੀ ਜਾਂਦੇ ਆ, ਬਿਲਕੁਲ। ਭੱਜ ਲਓ ਬੜੀ ਕੰਪਨੀ ਚ ਨੂੰ ਹੋਰ।
ਕੋਈ ਨਹੀਂ ਸਾਫ਼ ਸੂਫ ਕਰਦੇ ਇਹਨਾਂ ਨੂੰ।
ਇਹ ਤਾਂ ਗੱਲ ਹੈ। ਚੱਲ ਕੋਈ ਨਹੀਂ, ਹੁਣ ਆਹ ਵੀ ਪੱਟਣਾ ਇਹ?
ਇਹ ਤਾਂ ਚੱਲ ਦੇਖਦੇ ਆਂ, ਇਹਨੂੰ ਪੱਟ ਲੂੰਗੇ ਇਹਨੂੰ ਵੀ।
ਹੁਣ ਖੋਲ੍ਹਿਆ ਪਤਾ ਹੈ, ਹੁਣ ਟਾਇਰ ਟੂਰ ਖੋਲ੍ਹੇ ਵੇ ਆ ਵੀ ਕਰਤੇ। ਮੇਰੀ ਸਲਾਹ ਤੀ ਆਹ ਹੱਬਾਂ ਆਪਾਂ ਦੂਈਆਂ ਨਾ ਕਰ ਦਈਏ, ਗ੍ਰੇ ਨਾ ਕਰ ਦਈਏ, ਕਿ ਲਾਲੇ ਰਹਿਣ ਦਈਏ? ਲਾਲੇ ਰਹਿਣ ਦੇ, ਚੱਲ ਠੀਕ ਹੈ। ਕੁਛ ਨਹੀਂ ਹੁੰਦਾ। ਲੈ, ਲਿਆਓ ਇਹਦੇ ਫਿਰ ਹਥਿਆਰ, ਮੈਂ ਗੁਟਕਾ ਰੱਖਾਂ ਥੱਲੜਲੇ ਪਾਸੇ। ਟਰਾਲੀ ਦੇ ਟਾਇਰ ਅੱਜ ਫਾਈਨਲ ਕਰਿਆ ਕੱਲ੍ਹ ਬਈ। ਟਰਾਲੀ ਦੇ ਟਾਇਰ ਫਾਈਨਲ ਕਰੇ ਆ, ਉਹਦਾ ਸਾਈਜ਼ ਹੋਊਗਾ 1020 ਨਾਲੋਂ ਥੋੜ੍ਹਾ ਛੋਟਾ, 920 ਆ, 920 ਹੁੰਦਾ ਉਹ। ਹਾਂ, ਉਹ 920 ਵਾਲਾ, ਜਿਵੇਂ ਹੁਣ 1016 ਦਾ ਆਪਣਾ ਟਾਇਰ ਹੁੰਦਾ 9 ਇੰਚੀ ਚੌੜਾ, ਉਹ ਹੋਊਗਾ 920 ਵਾਲਾ 13 ਇੰਚ ਚੌੜਾ ਟਾਇਰ।
ਵਜ਼ਨ ਚੱਕ ਲੂਗਾ ਪੂਰਾ?
ਉਹਦੀ ਜਿਹੜੀ ਕਪੈਸਿਟੀ ਹੈ, ਲੋਡ ਕਪੈਸਿਟੀ 1020 ਵਾਲੇ ਟਾਇਰ ਜਿੰਨੀ ਕਪੈਸਿਟੀ ਹੈ ਉਹਦੀ ਟਾਇਰ ਦੀ।
1020 ਦੀ ਜਿੰਨੀ?
ਹਾਂ, 1020 ਵਾਲੇ ਜਿੰਨੀ। ਤੇ ਮਤਲਬ ਉਹ ਚਾਰ ਟਾਇਰ ਪੈਣਗੇ ਆਪਣੇ, ਚਾਰ ਟਾਇਰ ਉਹ ਪੈਣਗੇ, ਦੋ ਹਿੱਸੇ ਲੱਗਣਗੇ, ਚੌਰਸ ਚੌਰਸ ਹਿੱਸੇ ਲਾਵਾਂਗੇ ਆਪਾਂ ਉਹਨੂੰ। ਚੌਰਸ ਹਿੱਸੇ ਲਾ ਕੇ 8 ਨਟੀ ਹੱਬ ਪਾਈਏ ਕਿ 10 ਨਟੀ ਹੱਬ ਪਾਈਏ ਉਹਨੂੰ ਹੁਣ ਆਪਾਂ ਟਰਾਲੀ ਨੂੰ?
ਚੌਰਸ ਕਾਹਦੇ ਲਾਉਣੇ ਆ, ਗੋਲੇ ਲਵਾ।
ਕਿਉਂ ਚੌਰਸ ਦੀ, ਕਿਉਂ ਚੌਰਸ ਦਾ ਗ੍ਰਿਪ ਕਿਤੇ ਥੋੜ੍ਹਾ ਬਣਦਾ ਯਾਰ, ਚੌਰਸ ਟੁੱਟਣ ਲੱਗਿਆ।
ਜਿਹੜਾ ਰੇਲ ਦਾ ਹਿੱਸਾ ਉਹ ਥੋੜ੍ਹਾ ਜ਼ਿਆਦਾ।
ਪਤਾ ਕਿਆ ਹੈ?
ਕੀ ਕਹਿਣਾ ਚਾਚੀ ਹੁਣ ਤੂੰ?
ਮੈਂ ਵੀ ਦੇਖ ਲੈ, ਇਹਨੂੰ ਵੀ ਜਰ ਲੱਗੀ ਵੀ ਹੈ।
ਇਹਨੂੰ ਵੀ ਜਰ ਲੱਗੀ ਹੋਈ ਆ। ਬਾਹਰਲੇ ਨੂੰ ਅਸਲ 'ਚ ਇਹਨਾਂ ਨੇ ਗਰੀਸ ਲਾਇਆ ਵਾ, ਅੰਦਰਲੇ ਤਾਂ ਸੁੱਕੇ ਹੀ ਛੱਡੇ ਹੋਏ ਆ ਨਾ ਏਦਾਂ ਹੀ। ਕੀ ਹਾਲਤ ਹੋਈ ਪਈ ਦੱਸ ਇਹਦੀ, ਹਨਾ। ਹੁਣ ਇਹਨੇ ਸੁੱਕ ਜਾਣਾ ਤਾਂ ਸੁੱਕ ਸੁੱਕ ਕੇ ਫਿਰ ਟੁੱਟਣਾ ਤਾਂ ਇਹਨੇ, ਹੁਣ ਗਰਮੀ ਦੇ ਵਿੱਚ ਟੁੱਟ ਜਾਣਾ ਤਾਂ ਇਹਨਾਂ ਨੇ, ਕੜਕ ਕੜਕ ਬੋਲ ਦੇਣੀ ਤੀ, ਹਨਾ।
ਬਸ ਹੁਣ ਹੀ ਇਹਦਾ ਵੀ ਕੰਮ ਹੋ ਜਾਣਾ ਤਾਂ।
ਇਹਦਾ ਵੀ ਕੰਮ ਹੋ ਜਾਣਾ ਤਾਂ। ਚਲੋ, ਆਹ ਨਟ ਨਾ ਢਿੱਲੇ ਕਰੀਂ ਜਣੀ, ਆਹ ਨਾ ਕੋਈ ਵੀ ਖੋਲ੍ਹੀਂ ਹੁਣ ਜਣੀ, ਵਧੀਆ ਇਹਦਾ ਸਿੱਧੀ ਬਾਕਟ ਖੜਦੀ ਹੈ ਪੂਰੀ, ਠੀਕ ਹੈ ਨਾ? ਇੱਕ ਆਹ ਕਰਨਾ ਚ, ਇੱਕ ਉਹਦਾ ਵੀ ਕੰਮ ਕਰਨਾ ਆਪਾਂ ਨੇ। ਉਹ ਰਿਸੀਵਰ ਖੋਲ੍ਹੀ ਨਹੀਂ ਆਇਆ ਚੱਲ ਰਿਹਾ। ਉਹ ਰਿਸੀਵਰ ਵਾਲੇ ਉਹਦਾ ਨਾ ਡੰਡਾ ਜਿਹੜਾ ਉਹਦਾ ਦੇਖਣਾ ਆਪਾਂ ਨੇ, ਇਹਦਾ ਨਾ ਸ਼ਾਇਦ ਬੁਸ਼ ਦਾ ਉਹ ਕਰਨਾ ਆਪਾਂ ਨੇ। ਠੀਕ ਹੈ, ਜੇ ਲੱਗਦਾ ਹੋਇਆ ਵਿੱਚ ਕੋਈ ਭਰ ਹੁੰਦਾ ਹੋਇਆ ਪੈਕਿੰਗ ਭਰ ਦਾਂਗੇ, ਨਹੀਂ ਵਿੱਚ ਕੁਛ ਸਿਸਟਮ ਕੋਈ ਹੁੰਦਾ ਹੋਇਆ ਤਾਂ ਉਹ ਕਰ ਦੇਣਾ ਆਪਾਂ ਨੇ। ਲਓ ਜੀ ਮਿੱਤਰੋ, ਪਹੁੰਚੇ ਆਂ ਜੀ ਸਹੌਲੀ ਤੇ ਸਹੌਲੀ ਸੈਂਡੀ ਨੇ ਅੱਜ ਸਾਨੂੰ ਆਉਂਦੀ ਸਾਰ ਦੱਸਿਆ, ਕਹਿੰਦਾ ਇੱਥੇ ਬਹੁਤ ਤਕੜੀ ਲੱਗਦੀ ਹੈ, ਕਹਿੰਦਾ ਬੱਕਰੀਆਂ ਦਾ ਮੇਲਾ।
ਬੱਕਰੀਆਂ ਦਾ ਮੇਲਾ।
ਸਾਨੂੰ ਬੱਕਰੀਆਂ ਹੀ ਦਿਖ ਰਹੀਆਂ, ਮੇਲਾ ਸਾਨੂੰ ਕਿਤੇ ਨਹੀਂ ਦਿਖ ਰਿਹਾ। ਦੱਸੋ ਤਾਂ ਦੱਸ ਦੇ ਮੇਲਾ ਕਿੱਥੇ ਹੈ? ਮੇਲਾ ਵਿਛੜ ਗਿਆ। ਮੇਲਾ ਵਿਛੜ ਗਿਆ, ਅਸੀਂ ਲੇਟ ਹੋ ਗਏ। ਅਸੀਂ ਅਸਲ 'ਚ ਇੱਕ ਟਰਾਲੀ ਦੀ ਡੀਲ ਕਰਨ ਵਾਸਤੇ ਬੈਠ ਗਏ ਉੱਥੇ ਦਫ਼ਤਰ 'ਚ, ਥੋੜ੍ਹਾ ਟਾਈਮ ਲੱਗ ਗਿਆ। ਸੋ ਥੋੜ੍ਹੀ ਥੋੜ੍ਹੀਆਂ ਬੱਕਰੀਆਂ ਜਿਹੜੀਆਂ ਹੈਗੀਆਂ ਆਪਾਂ ਉਹ ਤੁਹਾਨੂੰ ਕਵਰ ਕਰਦੇ ਆਂ ਨਾਲ ਬੱਕਰੀਆਂ ਦਾ। ਪਹਿਲੀ ਵਾਰ ਦੇਖਿਆ ਅਸੀਂ ਸੈਂਡੀ ਅੱਜ ਆਏ ਤੇ ਉਹ ਜਿਹੜਾ ਰਾਜੂ ਨਹੀਂ, ਰਾਜੂ ਜਿਹੜਾ ਬੱਕਰੀਆਂ ਦਾ, ਉਹ ਆਉਂਦਾ ਹੁੰਦਾ ਇੱਥੇ ਵੀ ਉਹ?
ਹਾਂ, ਇੱਥੇ ਆਉਂਦਾ ਹੁੰਦਾ।
ਅੱਛਾ, ਆਉਂਦਾ ਹੁੰਦਾ ਉਰੇ ਵੀ। ਅਸੀਂ ਸਪੈਸ਼ਲ ਉਹਦੇ ਵਾਸਤੇ ਆਏ ਤੇ ਅਸੀਂ ਕਿਹਾ ਵੀ ਚੱਲ ਦੇਖ ਕੇ ਜਾਈਏ ਵੀ ਉਹ ਬੋਲੀ ਬੜੀ ਟੌਪ ਦੀ ਕਰਾਉਂਦਾ ਉਹ, ਹਨਾ?
ਮੈਂ ਤਾਂ ਕਦੇ ਮਿਲਿਆ ਨਹੀਂ, ਦੇਖਿਆ ਹੀ ਹੈ।
ਦੇਖੀ ਸੁਣਿਆ ਹੀ ਹੈ, ਚੱਲ ਸੁਣਨ ਵੀ ਆਉਂਦਾ। ਨਾ ਉਰੇ ਰਾਜੂ ਆਉਂਦਾ ਬਾਈ।
ਪਿਛਲੀ ਮੰਡੀ ਆਇਆ ਸੀ।
ਪਿਛਲੀ ਮੰਡੀ ਆਉਂਦਾ। ਇਹ ਕਿਹੜੇ ਕਿਹੜੇ ਦਿਨ ਹੁੰਦਾ ਇਹ? ਲੋਕੇਸ਼ਨ ਕੀ ਆ ਜਾਂਦੀ ਹੈ ਇਹ?
ਇਹ ਸਹੌਲੀ ਪਿੰਡ ਆ ਵੀਰੇ।
ਮੇਨ ਸਹੌਲੀ ਪਿੰਡ ਆ ਗਿਆ।
ਸਹੌਲੀ ਪਿੰਡ।
ਹਾਂ।
ਆਪਣਾ ਰੋਡ ਤੇ ਹੀ ਹੈ ਵੀਰੇ।
ਰੋਡ ਤੇ ਹੀ ਆ ਜਾਂਦਾ।
ਰੋਡ ਤੇ ਹੀ ਆ।
ਇਹ ਮੇਲਾ ਇਕੱਲੇ ਬੱਕਰੀਆਂ ਦਾ?
ਬੱਕਰੀਆਂ ਦਾ।
ਅੱਛਾ, ਕਿੰਨੀ ਕੁ ਕੀਮਤ ਤੇ ਸ਼ੁਰੂ ਹੋ ਜਾਂਦੀ ਹੈ, ਕਿੰਨੀ ਕੀਮਤ ਤੱਕ ਜਾਂਦੀ ਹੈ?
ਵੀਰੇ ਲੱਖਾਂ ਰੁਪਏ ਤੇ ਸ਼ੁਰੂ ਹੋ ਜਾਂਦੀ ਹੈ, ਲੱਖਾਂ ਤੋਂ ਹੀ ਜਾਂਦੀ ਹੈ, ਉੱਪਰ ਵੀ।
ਉੱਪਰ ਜਾਂਦਾ ਕੰਮ। ਜਾਣੀ ਸਟਾਰਟਿੰਗ 20, 50, 20, 30 ਹਜ਼ਾਰ ਤੇ ਹੋ ਜਾਂਦੀ ਹੈ ਕਿ ਉੱਪਰ ਜਾਂਦਾ?
ਉੱਪਰ ਵੀ ਜਾਂਦਾ ਵੀਰੇ।
ਅੱਛਾ, ਇਹ ਵੀ ਮਤਲਬ ਘੋੜੇ ਵਾਲਿਆਂ ਵਾਂਗ ਤਕੜਾ ਹੀ ਆ ਨਾ ਫਿਰ, ਜਿਹਨੂੰ ਸ਼ੌਂਕ ਹੈਗਾ ਬੰਦੇ ਨੂੰ, ਹੈਨਾ?
ਸ਼ੌਂਕ ਆ,
ਜਿਹਨੂੰ ਸ਼ੌਂਕ ਹੈ, ਸ਼ੌਂਕ ਦਾ ਹੀ ਮੁੱਲ ਆ ਅਸਲ ਦੇ ਵਿੱਚ। ਇਹ ਵੀ ਚੀਜ਼ਾਂ ਬੜੀਆਂ ਬਈ ਸੰਭਾਲ ਮੰਗਦੀਆਂ ਨੇ।
ਸੰਭਾਲ ਨਾਲ ਆ।
ਅਸੀਂ ਲੇਟ ਹੋ ਗਏ ਨਾ।
ਪੈਸੇ ਵੀ ਦੇ ਜਾਂਦੇ ਨੇ। ਤੁਸੀਂ ਲੇਟ।
ਇਹ ਜਿਹੜਾ ਮੇਲਾ ਹੈ, ਜ਼ਿਆਦਾਤਰ ਵਪਾਰੀ ਆਉਂਦਾ ਇੱਥੇ?
ਹਾਂ, ਵਪਾਰੀ ਵੀ ਆਉਂਦੇ ਨੇ, ਰੱਖਣ ਵਾਲੇ ਵੀ ਆਉਂਦੇ ਨੇ।
ਰੱਖਣ ਵਾਲੇ ਵੀ ਆਉਂਦੇ ਨੇ।
ਜਿਵੇਂ ਆਪਾਂ ਨੇ ਸ਼ੌਂਕ ਦੇ ਤੌਰ ਤੇ ਲੈਣ ਵਾਲੇ।
ਵਧੀਆ ਵਧੀਆ ਹੋ ਗਿਆ ਧੰਦਾ ਅੱਜ ਸਾਰਿਆਂ ਦਾ?
ਹਾਂ, ਬਹੁਤ ਵਧੀਆ।
ਠੀਕ ਹੈ।
ਕਾਟੂ ਮਾਲ ਵੀ ਆਉਂਦਾ, ਹਰ ਇੱਕ ਤਰ੍ਹਾਂ ਦਾ ਮਾਲ ਆਉਂਦਾ।
ਅੱਛਾ ਅੱਛਾ, ਉਹ ਦੂਜਾ ਜਿਹੜਾ ਆਪਣਾ ਉਹਦੇ ਵਾਲਾ ਆ ਜਾਂਦਾ, ਵੱਢ ਟੁੱਕ ਵਾਲਾ।
ਹਾਂ।
ਠੀਕ ਹੈ, ਠੀਕ ਹੈ।
ਤਰ੍ਹਾਂ ਦਾ ਮਾਲ ਆਉਂਦਾ।
ਅਸੀਂ ਕਦੇ ਤਾਂ ਦੇਖਣ ਆਏ ਤੇ ਅਸੀਂ ਪਹਿਲਾਂ ਲੰਘੇ ਤੇ ਅਸੀਂ ਮੈਂ ਕਿਹਾ ਪਹਿਲਾਂ ਤਾਂ ਮੇਲਾ ਭਰਿਆ ਵਾ ਤਾਂ, 2 ਘੰਟੇ ਪਹਿਲਾਂ ਦੀ ਗੱਲ ਆ ਨਾ ਸੈਂਡੀ?
ਲੇਟ ਹੋ ਗਈ।
2 ਘੰਟੇ ਪਹਿਲਾਂ ਤਾਂ ਜਦ ਤਾਂ ਮੇਲਾ ਪੂਰਾ ਭਰਿਆ ਵਾ ਤਾਂ, ਅਸੀਂ ਲੇਟ ਹੋ ਗਏ। ਮਾਂ ਵੀ ਚੱਲ ਹੁਣ ਜਾ ਕੇ ਆਉਣੇ ਆ। ਨਾ ਵਧੀਆ ਵਧੀਆ ਵੀਰੇ। ਸਾਰੇ ਫਿਰ ਕਿੱਥੇ ਦੂਰੋਂ ਦੂਰੋਂ ਵੀ ਆਉਂਦੇ ਆ ਕਿ ਲੋਕਲ ਹੀ ਆਉਂਦੇ ਆ ਸਾਰੇ?
ਨਾ ਨਾ, ਦੂਰੋਂ ਵੀ ਆਉਂਦੇ ਨੇ, ਨੇੜੋਂ ਵੀ ਆਉਂਦੇ ਨੇ ਬਈ।
ਅੱਛਾ, ਠੀਕ।
ਟਾਈਮ ਲੱਗਦਾ ਅਗਲੇ ਨੂੰ।
ਅਗਲੇ ਨੂੰ ਵੀ ਜਣੀ ਜਿਹੜੇ ਲਿੰਕ 'ਚ ਤੁਹਾਡੇ ਹੁੰਦੇ ਆ, ਵਧੀਆ ਮਤਲਬ ਹਨਾ ਸੇਲ ਪਰਚੇਜ਼ ਕਰਦੇ ਆ।
ਹਰੇਕ ਐਤਵਾਰ ਨੂੰ ਲੱਗਣਾ ਹੀ ਲੱਗਣਾ?
ਹਰ ਐਤਵਾਰ ਵੀਰੇ, ਹਰ ਐਤਵਾਰ।
ਇਹ ਜਗ੍ਹਾ ਫਿਰ ਸਰਕਾਰੀ ਹੋਣੀ ਹੈ?
ਨਹੀਂ ਵੀਰੇ, ਆਪਦੀ ਹੈ ਜੀ।
ਅੱਛਾ, ਆਪਦੀ ਹੈ, ਜ਼ਿਮੀਂਦਾਰ ਦੀ ਹੈ, ਠੀਕ ਹੈ।
100।
100, ਠੀਕ ਹੈ। ਨਾ ਨਾ, ਵਧੀਆ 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 ਵਧੀਆ। ਫਿਰ ਇਹ ਮਤਲਬ ਜਿਵੇਂ ਇਹਦਾ ਫਿਰ ਤੁਸੀਂ ਜਗ੍ਹਾ ਦਾ ਫਿਰ ਉਹ ਵੀ ਲੈਂਦੇ ਹੁੰਦੇ ਮਾੜਾ ਮੋਟਾ?
ਨਹੀਂ ਨਹੀਂ ਵੀਰੇ, ਜਗ੍ਹਾ ਦਾ ਕੋਈ ਨਹੀਂ।
ਅੱਛਾ।
ਜਿਵੇਂ ਕੋਈ ਵਿਕਦੀ ਹੈ, ਜਿਵੇਂ ਕੋਈ ਖਰੀਦਦਾ।
ਹਾਂ।
100 ਰੁਪਏ ਪਰਚੀ ਇੱਕ ਨਾਲ।
ਅੱਛਾ, 100 ਰੁਪਏ ਪਰਚੀ ਇੱਕ ਦੀ। ਠੀਕ ਹੈ, ਠੀਕ ਹੈ, ਠੀਕ ਹੈ। ਨਾ ਚਲੋ ਵਧੀਆ ਗੱਲ ਹੈ।
ਤੈਂ ਕਿਹੜੀ ਲੈ ਕੇ ਜਾਣੀ ਹੈ?
ਐਤਵਾਰ ਨੂੰ ਆਇਆ ਕਰੋ।
ਐਤਵਾਰ ਨੂੰ?
ਰਾਜੂ ਦੀ ਬਣਾਇਆ ਰਾਜੂ ਸਦੀਕ।
ਹਾਂ।
ਟਾਈਮ ਤਾਂ ਉਹ ਆ ਜਾਂਦੇ 10 11 ਕੁ ਵਜੇ ਤੋਂ।
ਹਰੇਕ ਐਤਵਾਰ ਆਉਣੀ ਹੀ ਆਉਣੀ ਆ ਉਹ? ਅੱਛਾ, ਹਰੇਕ ਐਤਵਾਰ ਆਉਣਾ ਉਹਨਾਂ ਨੇ। ਉਹਨਾਂ ਦੀ ਦੇਖੀ ਵੀਡੀਓ ਸੀ ਤਾਂ ਹੀ ਆਏ ਤੇ ਮੈਂ ਕਹਿੰਦਾ 2 ਘੰਟੇ ਪਹਿਲਾਂ ਕਦ ਲੰਘ ਗਏ, ਅੱਜ ਕਿੰਨੇ ਵਜੇ ਗਏ ਆ ਉਹ?
ਅੱਜ ਤਾਂ ਆਏ ਨਹੀਂ।
ਅੱਛਾ, ਅੱਜ ਆਏ ਨਹੀਂ ਉਹ। ਠੀਕ।
ਉਹਨਾਂ ਦੀ ਵਧੀਆ ਵੀਡੀਓ ਚੱਲਦੀ ਆ।
ਰਾਜੂ ਹੈ ਕਿੱਥੇ ਦਾ ਉਹ?
ਉਹ ਤਾਂ ਦਿੜਬੇ ਦਾ ਮੇਰੇ ਖਿਆਲ ਨਾਲ, ਦਿੜਬੇ ਦਾ ਉਹ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਆ ਘਰੇ ਤੇ ਰਿੰਮਾਂ ਨੂੰ ਵੀ ਰੰਗ ਅੱਜ ਹੋ ਗਿਆ ਜਿਹੜਾ ਮਾੜਾ ਮੋਟਾ ਰਹਿੰਦਾ, ਟੱਚਿੰਗ ਟੁਚਿੰਗ ਕਰਤੀ ਸਾਰੀ। ਥੋੜਾ ਥੋੜਾ ਨਰਮ ਹੈ ਹਲੇ ਵੀ, ਥੋੜਾ ਥੋੜਾ। ਜੇ ਕਿਸੇ ਨੂੰ ਕਹੇ ਨਾ ਵੀ ਨਾ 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 ਨਾ, ਹੱਥ ਨਾ ਲਾਈਂ, ਰੰਗ ਤਾਜ਼ਾ ਕਰੇ, ਫਿਰ ਪੱਕਾ ਲਾ ਕੇ ਦੇਖਦੇ ਹੁੰਦੇ, ਦੇਖਦੇ ਹੁੰਦੇ ਨਾ ਪੱਕਾ। ਤੇ ਚੱਕੇ ਰੰਗ ਹੋ ਗਿਆ, ਕਿਉਂਕਿ ਇਹਨੇ ਚੱਲਣਾ ਐਤਕੀ ਇਹ ਟਰੈਕਟਰ ਦੇ ਨਾਲ। ਤੇ ਇਹਦੇ ਵੀ ਚੱਕੇ ਚਿੱਟਿਆਂ ਦਾ ਪੂਰੇ ਐਨ ਚਿੱਟੇ ਕਰਤੇ ਇਹਦੇ ਵੀ। ਹੱਬਾਂ ਲਾਲ ਹੈ, ਹੱਬਾਂ ਨਵੇਂ ਮਾਡਲ ਵਾਲੀਆਂ ਕਹਿੰਦੇ ਤੇ ਕਰਨ ਨੂੰ ਬਾ ਇੰਨਾ ਨਹੀਂ ਬਣਾਉਣਾ ਯਾਰ, ਜਿਹੜਾ ਮਾਰਕਾ ਹੈਗਾ ਉਹ ਉਸੀ ਮਾਰਕੇ 'ਚ ਰੱਖਣਾ। ਸਕਰੀਨ ਲਾਈ ਤੇ ਇਹਨੇ ਚੌ ਨਾਲ ਸਕਰੀਨ ਖੜ ਗਈ। ਸਾਲੇ ਆਹ ਫੁੱਦੂ ਫੁੱਦੂ ਜਿਹੇ ਕੰਮ ਬੜੇ ਮਾਰ ਲੈਂਦੇ ਆ। ਹੁਣ ਉਹ ਤੋਂ ਦੋ ਮੰਗਾਈਆਂ, ਮੈਂ ਤੂੰ ਦੋ ਮੰਗਾ ਯਾਰ, ਵੀ ਮੈਨੂੰ ਜਿਹੜੀ ਵੀ ਠੀਕ ਲੱਗੂਗੀ ਮੈਂ ਉਹ ਲਾਉਣੀ ਆ। ਵਾਈਬ੍ਰੇਸ਼ਨ ਨਾਲੇ ਖੜ ਗਈ ਇਹ, ਹਨਾ? ਸ਼ਾਇਦ ਟਰੈਕਟਰ ਦੀ ਉਹਦੇ ਨਾਲ ਹੋ ਸਕਦਾ, ਕਈ ਵਾਰ ਮਾੜਾ ਮੋਟਾ ਇਲੈਕਟ੍ਰੋਨਿਕ ਡਿਵਾਈਸ ਹੈ, ਕੁਝ ਵੀ ਹੋ ਸਕਦਾ ਇਹਦੇ ਨਾਲ। ਲੇਜ਼ਰ ਕਰਾ ਦੇ ਹੱਬਾਂ ਕਰਤੀਆਂ ਗਰੀਸ ਅੱਜ। ਪਿੱਛੋਂ ਚਾਚਾ ਜੀ ਰਹਿ ਗਿਆ ਤਾਂ ਇਕੱਲਾ, ਭਾਗਾ ਚਾਚਾ ਤਾਂ ਅੱਜ ਛੁੱਟੀ ਤੇ, ਤੇ ਉਹਨੇ ਚਾਚਾ ਜੀ ਨੇ ਅੱਜ ਉਰੇ ਆਪਣਾ ਛਾਂ ਦੇ ਵਿੱਚ ਬੈਠੇ ਬੈਠੇ ਨੇ ਇੱਧਰਲੀ ਹੱਬ ਫਿੱਟ ਕਰਤੀ ਤੇ ਆਹ ਬੈਰਿੰਗ ਪੱਟ ਲਿਆ। ਆਹ ਬੈਰਿੰਗ ਜਮਾਂ ਹੀ ਚਾਚਾ ਜੀ ਕਹਿੰਦਾ ਵੀ ਰਗੜੇ ਗਿਆ ਤਾਂ ਰਗੜੇ ਹੀ ਪਿਆ ਤਾ ਇਹ ਇਹਦੇ ਉੱਪਰੋਂ। ਤੇ ਨਹੀਂ ਥੋੜਾ ਥੋੜਾ ਹਿੱਸਾ ਇਹ ਵੀ ਦੇਖੋ, ਥੋੜਾ ਥੋੜਾ ਰੜਕਦਾ ਇਹ।
ਜਣੀ ਐ ਵੀ ਇੱਕ ਵਾਰ ਹੁਣ ਪੈ ਗਈ ਤਸੱਲੀ ਹੋ ਗਈ, ਮੁੜ ਕੇ ਜਿੱਧਰ ਮਰਜ਼ੀ ਭਜਾਈ ਨਠਾਈ ਫਿਰੀ ਜਾਈਏ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਨਹੀਂ ਐਤਕੀ ਬੈਰਿੰਗ ਮੈਨੂੰ ਲੱਗਦਾ ਤਾਂ ਵੀ ਸੀਜ਼ਨ 'ਚ ਬੈਰਿੰਗ ਇਹ ਟੁੱਟਣੇ ਤੇ, ਹਨਾ, ਤਾਂ ਉਹ ਤੋਂ ਚੰਗਾ ਵੀ ਆਪਾਂ ਆਪਣਾ ਪਹਿਲੀ ਚੀਜ਼ ਦੀ ਸੰਭਾਲ ਕਰ ਲਈਏ। ਇਹ ਇਹਨਾਂ ਨੂੰ ਬਹੁਤ ਘੱਟ ਖੋਲ੍ਹ ਕੇ ਦੇਖਦੇ ਆ, 10-10 ਸਾਲ ਹੋ ਗਏ, ਲੋਕ ਇਹ ਚੀਜ਼ਾਂ ਨੂੰ ਦੇਖਦੇ ਹੀ ਨਹੀਂ ਖੋਲ੍ਹ ਕੇ ਵੀ ਅਸੀਂ ਬੈਰਿੰਗ ਨੂੰ ਇਹਨਾਂ ਨੂੰ ਗਰੀਸ ਪਾ ਲਈਏ। ਅਗਲਾ ਕਹਿੰਦਾ ਕਿਆ ਇਹਨਾਂ ਨੇ ਕਿਹੜੇ ਜ਼ੋਰ ਮਾਰਨਾ, ਮਗਰੇ ਆਉਣਾ ਆਈ ਜਾਣਾ। ਐਵੇਂ ਨਹੀਂ ਹੁੰਦਾ ਫਿਰ। ਅੜਦੇ ਉਠੜਦੇ ਨੂੰ ਕਈ ਵਾਰ ਫਿਰ ਇੱਥੋਂ ਦੜਾਕਾ ਵੀ ਬੁਲਾ ਦਿੰਦਾ ਇਹ, ਹਨਾ। ਬੈਰਿੰਗ ਟੁੱਟ ਗਏ, ਟਾਇਰ ਟੂਰ ਫਸ ਗਿਆ, ਕੁਛ ਹੋ ਗਿਆ, ਟਰੈਕਟਰ ਨੇ ਤਾਂ ਧੂੰਦੇ ਨੇ ਲੈ ਜਾਣਾ। ਕਈ ਵਾਰ ਬਾਖੜ 'ਚ ਵੀ ਜਦ ਮਿੱਟੀ ਹੁੰਦੀ ਹੈ ਨਾ, ਲੋਡ ਬਹੁਤ ਪੈਂਦਾ ਪਿਛਲੀ ਚੀਜ਼ਾਂ ਤੇ, ਹਨਾ। ਇੱਥੋਂ ਵੀ ਟੁੱਟ ਦਿੰਦੇ ਆ ਇਹ, ਇੱਥੋਂ। ਇਹ ਤਾਂ ਲੋਡ ਪਏ ਤੇ ਹੀ ਪਤਾ ਲੱਗਦਾ ਵੀ ਪਿੱਛੇ ਕੀ ਕੁਛ ਚੱਲ ਰਿਹਾ, ਕੀ ਕੁਛ ਨਹੀਂ। ਜਿਹੜੇ ਪਿਛਲੇ ਚੱਕੇ ਆ, ਚੱਕਿਆਂ ਦੇ ਵਿੱਚ ਵੀ ਬਲ ਪੈ ਜਾਂਦਾ ਜਦ ਇੱਕ ਲਖਤ ਘੁੰਮ ਕੇ ਕਰਾਹ ਵੱਜਦਾ ਨਾ। ਹੁਣ ਜਿਹੜੇ ਚਲਾਉਂਦੇ ਆ ਉਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਕਿਵੇਂ ਚੱਲਦਾ, ਤਾਂ ਉਹ ਚੀਜ਼ਾਂ ਦੇ ਵਿੱਚ ਵੀ ਬਲ ਪੈ ਜਾਂਦਾ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਲੇਜ਼ਰ ਕਰਾਹ ਦੇ ਹੁਣ ਅਸੀਂ ਨੇ ਇੱਕ ਕਰਨਾ ਜਿਹੜਾ ਉੱਪਰਲਾ ਉਹ ਵਾਲਾ ਹੁੰਦਾ, ਇਹਦੇ ਬੁਸ਼ ਲਾਵਾਂਗੇ, ਵਿੱਚ ਵਾਲਾ ਦੇਖਦੇ ਹਾਂ ਵੀ ਕੀ ਸਿਸਟਮ ਹੈ, ਪੱਟ ਕੇ ਦੇਖਾਂਗੇ ਇਹਨੂੰ, ਰਾਡ ਨੂੰ ਕੱਢ ਲੈਣਾ ਆਰ ਪਾਰ, ਨਾਲੇ ਤਾਂ ਰਾਡ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤੇ ਉਹ ਬੁਸ਼ ਦੇਖਾਂਗੇ ਥੋੜ੍ਹੀ ਥੋੜ੍ਹੀ ਹਿੱਲਣ ਲੱਗ ਗਈ, ਉਹਦੇ ਨਾਲ ਫਿਰ ਰਿਸੀਵਰ ਹਿੱਲੀ ਜਾਂਦਾ, ਹਨਾ, ਉਹ ਫਿਰ ਕੰਮ ਖਰਾਬ ਹੈ। ਤੇ ਉਹ ਮਤਲਬ ਬਲ ਵਿੰਗ ਕੋਈ ਨਹੀਂ, ਲੇਜ਼ਰ ਸੁਥਰਾ, ਚਲੋ ਸਟਿੱਕਰ ਸਟੁੱਕਰ ਲੱਗ ਗਏ, ਠੀਕ ਹੈ, ਵਧੀਆ ਵਰਕਿੰਗ ਠੀਕ, ਬਹੁਤ ਸੋਹਣਾ ਚੱਲਦਾ। ਸੋ ਠੀਕ ਹੈ ਜੀ, ਬੜੀ ਮਿਹਰਬਾਨੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।